ਸਰਕਾਰੀ ਤੇ ਧਾਰਮਿਕ ਜਾਇਦਾਦ ਨੂੰ ਹੜੱਪਣ ਮਾਮਲੇ ਦੇ ਵਿੱਚ ਸ਼ਿਕਾਇਤ ਕਰਨ ਵਾਲੇ ਤੇ ਹੁਣ ਪਰਚਾ ਦਰਜ ਹੋਇਆ, ਉਸ ਨੂੰ ਵੀ ਨਾਮਜ਼ਦ ਕਰ ਲਿਆ ਗਿਆ ਹੈ। ਇਸ ਦੇ ਬਾਰੇ ਜਾਣਕਾਰੀ ਪੁਲਿਸ ਦੇ ਵੱਲੋਂ ਅਦਾਲਤ 'ਚ ਦਿੱਤੀ ਗਈ ਹੈ। ਦਰਅਸਲ ਇਹ ਮਾਮਲਾ ਮੋਗਾ ਦੇ ਵਿੱਚ ਸਰਕਾਰੀ ਤੇ ਧਾਰਮਿਕ ਜਗ੍ਹਾ ਦਾ ਹੈ। ਇਹ ਬਹੁ ਕਰੋੜੀ ਜਗ੍ਹਾ ਹੈ ਜਿਸ ਦੇ ਉੱਤੇ ਨਜ਼ਰ ਹੋ ਸਕਦਾ ਹੈ ਸਭ ਦੀ ਬੇਈਮਾਨ ਹੋ ਗਈ ਹੋਵੇ, ਜਿਸ ਜਿਸ ਨੂੰ ਵੀ ਪਤਾ ਲੱਗਿਆ ਹੋਵੇ ਕਿ ਇਸ ਜ਼ਮੀਨ ਜਾਇਦਾਦ ਨੂੰ ਵੀ ਹੜੱਪਿਆ ਜਾ ਸਕਦਾ ਹੈ। ਪਰ ਉਸ ਦੇ ਵਿੱਚ ਵੀ ਸਥਾਨਕ ਵਿਧਾਇਕ ਨੇ ਜਿਹੜੇ aam aadmi party ਦੇ, ਉਹਨਾਂ ਦੇ ਖਿਲਾਫ ਸ਼ਿਕਾਇਤ ਹੋ ਜਾਂਦੀ ਹੈ। ਤਾਂ ਉਹ ਸ਼ਿਕਾਇਤ ਹੋਈ, ਉਸ ਦੇ ਵਿੱਚ ਹੁਣ ਉਹਨਾਂ ਦੀ ਇੱਕ ਕਥਿਤ ਪੀਏ ਮੰਨੇ ਜਾਂਦੇ ਨੇ ਹਰਸ਼ ਨਾਮ ਦਾ ਵਿਅਕਤੀ, ਉਸ ਨੂੰ ਵੀ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ। ਔਰ ਇਸ ਮਾਮਲੇ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ, ਜਿਨ੍ਹਾਂ ਦੇ ਉੱਤੇ ਕਾਰਵਾਈ ਹੋਈ ਹੈ, ਕਿ ਉਹਨਾਂ ਦੇ ਨਾਲ ਇਹ ਬਦਲਾਖੋਰੀ ਦੀ ਜਿਹੜੀ ਜਾਂ ਦਬਾਅ ਬਣਾਉਣ ਦੀ ਸਿਆਸਤ ਕੀਤੀ ਜਾ ਰਹੀ ਹੈ ਔਰ ਇਹ ਸਰਾਸਰ ਗਲਤ ਹੈ। ਇਸ ਦੇ ਲਈ ਹਾਲਾਂਕਿ ਇੱਕ ਲੋਕਪਾਲ ਨੂੰ ਦਿੱਤੀ ਸ਼ਿਕਾਇਤ ਜਿਹੜੀ ਆ ਵਾਪਸ ਲੈ ਲਈ ਗਈ ਸੀ ਉਸ ਵੱਲੋਂ, ਜਿਹੜਾ ਕਿ ਕਰੀਬੀ ਮੰਨਿਆ ਜਾਂਦਾ ਰਿਹਾ ਵਿਧਾਇਕ ਦਾ, ਹਰਸ਼ ਨਾਮ ਦਾ ਵਿਅਕਤੀ। ਔਰ ਉਸ ਤੋਂ ਬਾਅਦ ਸਥਾਨਕ ਅਦਾਲਤ ਤੇ ਪੁਲਿਸ ਨੂੰ ਦਿੱਤੀਆਂ ਨਵੀਆਂ ਸ਼ਿਕਾਇਤਾਂ ਉਸੇ ਤਰ੍ਹਾਂ ਬਰਕਰਾਰ ਨੇ ਉਸ ਵੱਲੋਂ, ਪਰ ਹੁਣ ਪਤਾ ਲੱਗਿਆ ਕਿ ਖੁਦ ਉਸ ਦੇ ਖਿਲਾਫ ਹੀ ਸ਼ਿਕਾਇਤਕਰਤਾ ਨੂੰ ਵੀ ਨਾਮਜ਼ਦ ਕੀਤਾ ਗਿਆ। ਇਹ ਕਹਾਣੀ ਕੀ ਹੈ ਪੂਰੀ? ਦਰਅਸਲ ਪੰਜਾਬੀ ਟ੍ਰਿਬਿਊਨ ਦੇ ਵਿੱਚ ਪੱਤਰਕਾਰ ਮਹਿੰਦਰ ਸਿੰਘ ਰਤੀਆ ਦੀ ਛਪੀ ਰਿਪੋਰਟ ਦੱਸਦੀ ਹੈ ਕਿ ਇਸ ਦੇ ਕੇਸ ਦੇ ਵਿੱਚ ਕਿਵੇਂ ਸ਼ੁਰੂਆਤ ਹੋਈ ਔਰ ਹੁਣ ਕਿਹੜੇ ਮੋੜ ਦੇ ਉੱਤੇ ਆ ਕੇ ਗੱਲ ਖੜੀ ਹੈ। ਹਾਕਮ ਧਿਰ ਦੇ ਆਗੂਆਂ ਵੱਲੋਂ ਸਰਕਾਰੀ ਤੇ ਧਾਰਮਿਕ ਜਾਇਦਾਦ ਹੜੱਪਣ ਦਾ ਮਾਮਲਾ ਇਸ ਕਰਕੇ ਭਖ ਗਿਆ ਕਿਉਂਕਿ ਥਾਣਾ ਸਿਟੀ ਪੁਲਿਸ ਨੇ ਮਰਹੂਮ ਡਾਕਟਰ ਤੇ ਸਿਆਸੀ ਆਗੂ ram singh dhaliwal ਦੀ ਬਹੁ ਕਰੋੜੀ ਵਿਵਾਦਤ ਜ਼ਮੀਨ ਮਾਮਲੇ 'ਚ ਵਿਧਾਇਕਾ ਖਿਲਾਫ ਸ਼ਿਕਾਇਤ ਕਰਵਾਉਣ ਵਾਲੇ ਸਾਬਕਾ ਕਥਿਤ ਪੀਏ ਹਰਸ਼ ਨੂੰ ਨਾਮਜ਼ਦ ਕੀਤਾ ਹੈ ਅਤੇ ਇੱਕ ਹੋਰ ਸਿਆਸੀ ਤੇ ਅਫਸਰਾਂ ਦੇ ਨੇੜਲੇ ਮੰਨੇ ਜਾਂਦੇ ਇਮੀਗ੍ਰੇਸ਼ਨ ਕੰਪਨੀ ਦੇ ਸੰਚਾਲਕ ਅਨੁਜ ਨੂੰ ਤਾਂ ਗ੍ਰਿਫਤਾਰ ਵੀ ਕਰ ਲਿਆ ਗਿਆ। ਇਸ ਮਾਮਲੇ ਦੇ ਬਾਕੀ ਮੁਲਜ਼ਮ ਰੂਪੋਸ਼ ਨੇ, ਉਹਨਾਂ ਨੂੰ ਅਗਾਊਂ ਜ਼ਮਾਨਤ ਲਈ ਅਰਜ਼ੀ ਦਿੱਤੀ ਹੋਈ ਹੈ ਉਹਨਾਂ ਵੱਲੋਂ, ਜਿਸ ਦੀ ਹੁਣ ਸੁਣਵਾਈ ਹੋਣੀ ਸ਼ੁਰੂ ਹੋ ਜਾਣੀ ਹੈ। ਅਦਾਲਤ ਨੇ ਹੁਣ ਮੁਲਜ਼ਮਾਂ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਚਾਰ ਜਨਵਰੀ ਨੂੰ ਮੁਕੱਰਰ ਕੀਤੀ ਹੋਈ ਹੈ। ਚਾਰ ਜਨਵਰੀ ਦਾ ਦਿਨ ਮਿੱਥ ਲਿਆ ਗਿਆ। ਇੱਥੇ ਸਿਟੀ ਪੁਲਿਸ ਨੇ ਬੀਤੀ ਉੱਨੀ ਦਸੰਬਰ ਨੂੰ ਇਸ ਬਹੁ ਕਰੋੜੀ ਵਿਵਾਦਤ ਜ਼ਮੀਨ ਮਾਮਲੇ 'ਚ ਨਿਰਮਲ ਸਿੰਘ ਸਾਬਕਾ ਸਰਪੰਚ, ਵਿਕਰਮ ਸਿੰਘ ਸਾਬਕਾ ਸਰਪੰਚ ਪਿੰਡ ਬੁੱਗੀਪੁਰਾ, ਮਰਹੂਮ ਸਿਆਸੀ ਆਗੂ ਡਾਕਟਰ ram singh dhaliwal ਦੀ ਪਤਨੀ ਚਰਨਜੀਤ ਕੌਰ, ਪੁੱਤਰ ਸੁਖਵਿੰਦਰ ਸਿੰਘ, ਗੁਰਪਿੰਦਰ ਸਿੰਘ ਧਾਲੀਵਾਲ ਪਿੰਡ ਮਿਸ਼ਰੀਵਾਲਾ ਜ਼ਿਲ੍ਹਾ ਫਿਰੋਜ਼ਪੁਰ, ਬਹੁ ਕਰੋੜੀ ਜ਼ਮੀਨ ਖਰੀਦਦਾਰ ਮਯੰਕ ਬਾਂਸਲ ਵਾਸੀ ਜ਼ੀਰਾ, ਹਨੀ ਸਿੰਗਲਾ ਵਾਸੀ ਬਰਨਾਲਾ ਤੇ ਹਿਤੇਸ਼ ਗੋਇਲ ਵਾਸੀ ਮੋਗਾ ਖਿਲਾਫ ਕੇਸ ਦਰਜ ਕੀਤਾ ਸੀ ਤੇ ਪੁਲਿਸ ਇਹਨਾਂ ਵਿੱਚੋਂ ਕਿਸੇ ਵੀ ਮੁਲਜ਼ਮ ਨੂੰ ਗ੍ਰਿਫਤਾਰ ਹਾਲੇ ਤੱਕ ਨਹੀਂ ਕਰ ਸਕੀ। ਮੁਲਜ਼ਮਾਂ ਤੇ ਦੋਸ਼ ਨੇ ਕਿ ਉਹਨਾਂ ਨੇ ਅਦਾਲਤ ਦੀ ਰੋਕ ਦੇ ਬਾਵਜੂਦ ਤੱਥ ਛੁਪਾ ਕੇ ਗਲਤ ਢੰਗ ਨਾਲ ਵਿਵਾਦਤ ਜ਼ਮੀਨ ਦੀ ਰਜਿਸਟਰੀ ਕਰਵਾ ਲਈ ਹੈ। ਬਚਾਅ ਪੱਖ ਦੇ ਵਕੀਲ ਰਮੇਸ਼ ਗਰੋਵਰ ਨੇ ਦੱਸਿਆ ਕਿ ਪੁਲਿਸ ਹੁਣ ਹਾਕਮ ਧਿਰ ਦੇ ਕਥਿਤ ਇਸ਼ਾਰੇ ਤੇ ਧੱਕੇਸ਼ਾਹੀ ਕਰਨ ਵਿੱਚ ਲੱਗੀ ਹੋਈ ਹੈ। ਉਹਨਾਂ ਦੱਸਿਆ ਕਿ ਹਰਸ਼ ਨੇ ਗ੍ਰਿਫਤਾਰੀ ਦਾ ਖਦਸ਼ਾ ਪ੍ਰਗਟ ਕਰਦੇ ਹੋਇਆਂ ਅਦਾਲਤ ਵਿੱਚ ਅਗਾਊਂ ਜ਼ਮਾਨਤ ਦੀ ਅਰਜ਼ੀ ਕੀਤੀ ਸੀ, ਜਿਸ ਤੇ ਸਿਟੀ ਪੁਲਿਸ ਨੇ ਅਦਾਲਤ ਕੋਲ ਹਰਸ਼ ਨੂੰ ਇਸ ਕੇਸ 'ਚ ਨਾਮਜ਼ਦ ਕਰਨ ਦੀ ਪੁਸ਼ਟੀ ਕਰ ਦਿੱਤੀ। ਹਰਸ਼ ਨੇ ਹਾਕਮ ਧਿਰ ਦੀ ਜਿਹੜੇ ਵਿਧਾਇਕਾਂ ਨੇ ਉਹਨਾਂ ਖਿਲਾਫ ਲੋਕਪਾਲ ਨੂੰ ਵੀ ਸ਼ਿਕਾਇਤ ਤਾਂ ਵਾਪਸ ਲੈ ਲਈ ਸੀ, ਪਰ ਬਾਕੀ ਸਥਾਨਕ ਅਦਾਲਤ ਵਿੱਚ ਅਤੇ ਪੁਲਿਸ ਨੂੰ ਦਿੱਤੀਆਂ ਸ਼ਿਕਾਇਤਾਂ ਉਸੇ ਤਰ੍ਹਾਂ ਹੀ ਨੇ। ਮਰਹੂਮ ਡਾਕਟਰ ਦਾ ਕਲੀਨਿਕ ਤੇ ਰਿਹਾਇਸ਼ ਵਾਲੀ ਬਹੁ ਕਰੋੜੀ ਵਪਾਰਕ ਜਾਇਦਾਦ ਸ਼ਹਿਰ ਚੋਂ ਲੰਘਦੇ ਕੌਮੀ ਮਾਰਗ ਤੇ ਡੀਸੀ ਨਿਵਾਸ ਦੇ ਨੇੜੇ ਪੈਂਦੀ ਹੈ। ਇਹ ਮਾਮਲਾ ਉਸ ਸਮੇਂ ਭਖਿਆ ਜਦੋਂ ਬੀਤੀ ਪੰਦਰਾਂ ਦਸੰਬਰ ਨੂੰ ਆਪ ਦੇ ਸਾਬਕਾ ਆਗੂ ਤੇ ਮੋਗਾ ਸ਼ਹਿਰੀ ਵਿਧਾਨ ਸਭਾ ਹਲਕੇ ਤੋਂ ਚੋਣ ਲੜ ਚੁੱਕੇ ਆਪ ਦੀ ਟਿਕਟ ਤੇ ਐਡਵੋਕੇਟ ਰਮੇਸ਼ ਗਰੋਵਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਦੇ ਵਿੱਚ ਇਲਜ਼ਾਮ ਲਾਏ ਗਏ ਹਾਕਮ ਧਿਰ ਦੇ ਆਗੂਆਂ ਉੱਤੇ ਕਿ ਸ਼ਹਿਰ ਵਿੱਚ ਕਰੋੜਾਂ ਰੁਪਏ ਦੀਆਂ ਸਰਕਾਰੀ ਤੇ ਧਾਰਮਿਕ ਜਾਇਦਾਦਾਂ ਹੜੱਪੀਆਂ ਜਾ ਰਹੀਆਂ ਨੇ। ਜਦੋਂ ਉਹ ਮਾਮਲਾ ਸਾਹਮਣੇ ਆਇਆ ਤੇ ਉਸ ਵਕਤ ਜਿਹੜੇ ਵਿਧਾਇਕ ਨੇ ਸਥਾਨਕ, ਉਹਨਾਂ ਦੇ ਵੱਲੋਂ ਇਹ ਸਪਸ਼ਟੀਕਰਨ ਵੀ ਦਿੱਤਾ ਗਿਆ ਸੀ ਕਿ ਜਿਹੜੇ ਵੀ ਉਹਨਾਂ ਉੱਤੇ ਦੋਸ਼ ਲਾਏ ਜਾ ਰਹੇ ਨੇ ਇਹ ਸਿਰਾ ਸਰਾਸਰ ਜਿਹੜੇ ਨੇ ਬੇਬੁਨਿਆਦ ਨੇ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇੱਥੋਂ ਤੱਕ ਵੀ ਦਾਅਵਾ ਕੀਤਾ ਗਿਆ, ਜਦੋਂ ਜਦੋਂ ਵੀ ਵਿਵਾਦ ਉੱਠਿਆ ਮੋਗਾ ਦੇ ਵਿੱਚ ਵਿਧਾਇਕ ਦੇ ਉੱਤੇ ਜਾਂ ਉਹਨਾਂ ਦੇ ਨਜ਼ਦੀਕੀਆਂ ਦੇ ਉੱਤੇ ਦੋਸ਼ ਲੱਗਦੇ ਰਹੇ ਨੇ, ਤਾਂ ਉਹਨਾਂ ਨੂੰ ਸਿਰੇ ਤੋਂ ਹੁਣ ਤੱਕ ਨਕਾਰਿਆ ਹੀ ਗਿਆ। ਕਿਸੇ ਵੀ ਗੱਲ ਵਿੱਚ ਇਹ ਨਹੀਂ ਕਿਹਾ ਗਿਆ ਕਿ ਹਾਂ ਉਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਕਰਨ ਵਾਲੇ ਦਾ ਸਾਥ ਦਿੱਤਾ ਜਾਂ ਖੁਦ ਗੜਬੜੀ ਕੀਤੀ। ਇਹ ਤੇ ਅਦਾਲਤਾਂ ਨੇ ਤੈਅ ਕਰਨਾ ਹੁੰਦਾ, ਪਰ ਜਿਹੜੀਆਂ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਨੇ ਉਸ ਦਾ ਕੋਈ ਨਾ ਕੋਈ ਕਾਰਨ ਆ ਜਿਹੜਾ ਉਹ ਮੰਨਿਆ ਜਾ ਰਿਹਾ ਕਿ ਜ਼ਰੂਰ ਕੁਝ ਨਾ ਕੁਝ ਤਾਂ ਹੋਇਆ ਹੋਵੇਗਾ, ਜਾਂ ਫਿਰ ਜਿਹੜੇ ਹਾਕਮ ਧਿਰ ਦੇ ਆਗੂ ਨੇ ਉਹਨਾਂ ਵੱਲੋਂ ਕਿਸੇ ਨਾ ਕਿਸੇ ਢੰਗ ਦੇ ਨਾਲ, ਟੇਢੇ ਢੰਗ ਨਾਲ ਇਹਨਾਂ ਜ਼ਮੀਨ ਦਾ ਜਾਇਦਾਦਾਂ ਤੇ ਅੱਖ ਰੱਖੀ ਜਾ ਰਹੀ ਹੈ, ਜਾਂ ਫਿਰ ਕੋਈ ਹੋਰ ਵਜ੍ਹਾ ਹੈ। ਔਰ ਕੌਣ-ਕੌਣ ਇਹ ਧਾਰਮਿਕ ਤੇ ਸਰਕਾਰੀ ਜਗ੍ਹਾ ਨੂੰ ਦੱਬਣਾ ਚਾਹੁੰਦਾ, ਹੜੱਪਣਾ ਚਾਹੁੰਦਾ, ਇਸ ਦਾ ਨਿਤਾਰਾ ਆਉਣ ਵਾਲੇ ਸਮੇਂ 'ਚ ਹੋਣਾ ਹੈ। ਹੁਣ ਅਦਾਲਤ ਦੇ ਵਿੱਚ ਚਾਰ ਜਨਵਰੀ ਨੂੰ ਮੁਕੱਰਰ ਕੀਤਾ ਗਿਆ ਸੁਣਵਾਈ ਦਾ ਦਿਨ। ਔਰ ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਜਨਵਰੀ ਵੀਹ ਸੌ ਚੌਵੀ ਦਾ ਸਮਾਂ ਸੀ, ਕਹਿ ਸਕਦੇ ਹਾਂ ਕਿ ਲਗਭਗ ਇੱਕ ਸਾਲ ਪੁਰਾਣੀ ਗੱਲ ਹੈ, ਜਦੋਂ ਲੋਕਪਾਲ ਵੱਲੋਂ ਇੱਕ ਵਾਰੀ ਸੰਮਨ ਵੀ ਕੀਤੇ ਗਏ ਸੀ ਡਾਕਟਰ ਅਮਨਦੀਪ ਕੌਰ, ਜਿਹੜੇ ਕਿ aam aadmi party ਦੇ ਵਿਧਾਇਕ ਨੇ ਮੋਗਾ ਤੋਂ, ਉਹਨਾਂ ਨੂੰ ਸੰਮਨ ਵੀ ਹੁੰਦੇ ਨੇ। ਲੋਕਪਾਲ ਨੇ ਨੋਟਿਸ ਜਾਰੀ ਕਰਕੇ ਪੰਜਾਬ ਦੇ ਜਿਹੜੇ ਇਸ ਕੇਸ ਦੇ ਵਿੱਚ ਸੰਮਨ ਕੀਤੇ ਸੀ ਡਾਕਟਰ ਅਮਨਦੀਪ ਕੌਰ ਅਰੋੜਾ ਨੂੰ ਸੋਲਾਂ ਫਰਵਰੀ ਨੂੰ ਤਲਬ ਕੀਤਾ ਗਿਆ। ਦਰਅਸਲ ਨੌਜਵਾਨਾਂ ਨੇ ਲੋਕਪਾਲ ਨੂੰ ਲਿਖਤੀ ਸ਼ਿਕਾਇਤ ਦੇ ਦੇ ਕੇ ਵਿਧਾਇਕ ਸਮੇਤ ਪੰਜ ਲੋਕਾਂ ਤੇ ਭ੍ਰਿਸ਼ਟਾਚਾਰ ਦੇ ਦੋਸ਼ ਲਾਏ ਸਨ ਔਰ ਸ਼ਿਕਾਇਤ ਕਰਨ ਵਾਲਾ ਜਿਹੜਾ ਸ਼ਿਕਾਇਤਕਰਤਾ ਸੀ, ਜਿਸ ਨੂੰ ਹੁਣ ਨਾਮਜ਼ਦ ਕੀਤਾ ਗਿਆ, ਉਸ ਦਾ ਨਾਮ ਜਿਹੜਾ ਹਰਸ਼ ਹੈ, ਉਸ ਦੇ ਵੱਲੋਂ ਹੀ ਇਹ ਸ਼ਿਕਾਇਤ ਆ ਜਿਹੜੀ ਉਹ ਕੀਤੀ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਹਾਲਾਂਕਿ ਲੋਕਪਾਲ ਨੂੰ ਦਿੱਤੀ ਹੋਈ ਸ਼ਿਕਾਇਤ ਇਹ ਹਰਸ਼ ਹੈ ਜਿਹੜਾ ਉਹ ਵਾਪਸ ਲੈ ਲੈਂਦਾ। ਉਸ ਦੀ ਵਜ੍ਹਾ ਕੀ ਸੀ ਉਹ ਅਜੇ ਤੱਕ ਹਰਸ਼ ਨੇ ਨਹੀਂ ਦੱਸੀ, ਪਰ ਪੁਲਿਸ ਨੂੰ ਤੇ ਸਥਾਨਕ ਅਦਾਲਤ ਨੂੰ ਦਿੱਤੀਆਂ ਹੋਈਆਂ ਸ਼ਿਕਾਇਤਾਂ ਉਸੇ ਤਰ੍ਹਾਂ ਚੱਲਦੀਆਂ ਆ ਰਹੀਆਂ ਨੇ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ ਦੀ ਕਾਰਵਾਈ ਦੇ ਵਿੱਚ ਕੌਣ-ਕੌਣ ਕਾਨੂੰਨ ਦੇ ਅੜਿੱਕੇ ਚੜ੍ਹਦਾ ਹੈ ਤੇ ਕੌਣ-ਕੌਣ ਬਚਦਾ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।